ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews. Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਲੁਧਿਆਣਾ ਦੇ ਸਿਮਲਾਪੁਰੀ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਥੇਦਾਰ ਕੁਲਦੀਪ ਸਿੰਘ ਖਾਲਸਾ ਜੀ ਦੇ ਵੱਲੋਂ ਅੱਜ ਐਸਸੀ ਅਤੇ ਬੀਸੀ ਦੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਆਓ ਜਾਣਦੇ ਹਾਂ ਪੂਰੀ ਖਬਰ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਸਤਿਕਾਰਯੋਗ ਸਾਡੇ ਸੀਨੀਅਰ ਆਗੂ ਸਾਹਿਬਾਨ, ਵਾਰਡ ਪ੍ਰਧਾਨ, ਸਰਕਲ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਸਾਰੇ ਸਾਡੀ ਟੀਮ ਜਿਹੜੀ ਹੈ ਇਕੱਤਰ ਹੋਈ ਹੈ ਔਰ ਇਹ ਅੱਜ ਮੀਟਿੰਗ ਵੀ ਰੱਖੀ ਤੇ ਪ੍ਰੈਸ ਕਾਨਫਰੰਸ ਵੀ ਇਸ ਕਰਕੇ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਵੱਖ-ਵੱਖ ਪਾਰਟੀਆਂ ਲੋਕ ਸਭਾ ਦੀਆਂ ਚੋਣਾਂ ਲੜ ਰਹੀਆਂ। ਅਸੀਂ ਚਾਹੁੰਦੇ ਹਾਂ ਕਿ ਆਪਣੀ ਪਾਰਟੀ ਦਾ ਪੱਖ ਰੱਖਣ ਵਾਸਤੇ ਅੱਜ ਇਹ ਮੀਟਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਅੱਜ ਐਸਸੀ ਵਿੰਗ ਤੇ ਬੀਸੀ ਵਿੰਗ ਦੇ ਖਾਸ ਕਰਕੇ ਆਗੂ ਵੀ ਇਕੱਠੇ ਹੋਏ ਨੇ ਔਰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਦੋਂ ਵੀ ਕਾਂਗਰਸ ਦੀ ਸਰਕਾਰ ਬਣੀ ਹੈ, ਉਹਨੇ ਸਾਡੇ ਗਰੀਬ ਲੋਕਾਂ ਨੂੰ ਤਿੰਨ ਚਾਰ ਵੱਡੇ ਤੋਹਫੇ ਦਿੱਤੇ ਆ। ਉਹ ਤੋਹਫੇ ਕਿਹੜੇ ਸੀ ਕਿ ਜਦੋਂ ਇੰਦਰਾ ਗਾਂਧੀ ਆਈ, ਉਹਨੇ ਸਾਡੇ ਦਲਿਤ ਲੋਕਾਂ ਵਾਸਤੇ, ਗਰੀਬਾਂ ਵਾਸਤੇ ਬੀੜੀ, ਸਿਗਰਟ, ਤੰਬਾਕੂ, ਇਹ ਸਾਡੇ ਲੋਕਾਂ ਨੂੰ ਕਮਜ਼ੋਰ ਕਰਨ ਵਾਸਤੇ ਨਸ਼ੇ ਜਿਹੜੇ ਸੀ ਉਹ ਭੇਜੇ। ਅੱਜ ਵੀ ਉਹ ਨਸ਼ਾ ਜਿਹੜਾ ਹੈ, ਪਿੰਡਾਂ ਦੇ ਵਿੱਚ ਘਰ ਘਰ ਹੈ। ਉਸ ਤੋਂ ਬਾਅਦ ਸਾਨੂੰ ਬਹੁਤ ਸਾਰੇ ਨਾਵਾਂ ਦੇ ਨਾਲ ਕਾਂਗਰਸ ਨੇ ਬੜੇ ਸਾਨੂੰ ਨਾਂ ਦਿੱਤੇ, ਕਦੀ ਸਾਨੂੰ ਹਰੀਜਨ, ਕਦੀ ਸਾਨੂੰ ਦਲਿਤ, ਕਦੀ ਸਾਨੂੰ ਪਛੜੇ ਵਰਗ, ਕਦੀ ਸਾਨੂੰ ਘੱਟ ਗਿਣਤੀਆਂ। ਇਹ ਸਾਰਾ ਕੁਝ ਮੈਂ ਸਮਝਦਾ ਕਿ ਕਾਂਗਰਸ ਜਿਹੜੀ ਆ, ਉਹਨੇ ਸਾਡੇ ਸਮਾਜ ਨੂੰ, ਸਾਡੇ ਲੋਕਾਂ ਨੂੰ, ਐਸਸੀ ਬੀਸੀ ਭਾਈਚਾਰੇ ਨੂੰ ਖਤਮ ਕਰਨ ਵਾਸਤੇ ਕੋਝੀਆਂ ਚਾਲਾਂ ਚੱਲੀਆਂ ਤੇ ਅੱਜ ਤੱਕ ਕੋਈ ਵੀ ਭਲਾਈ ਦਾ ਕੰਮ ਜਿਹੜਾ ਸੀ ਉਹ ਕਾਂਗਰਸ ਸਰਕਾਰ ਨੇ ਦਿੱਤਾ ਨਹੀਂ। ਇਹ ਠੀਕ ਹੈ ਕਿ ਉਹ ਪ੍ਰਚਾਰ ਬਹੁਤ ਕਰਦੇ ਆ ਵੀ ਅਸੀਂ ਮਕਾਨ ਪਾਤੇ, ਅਸੀਂ ਫਲਾਣੀ ਗੱਲ। ਮੈਨੂੰ ਨਹੀਂ ਲੱਗਦਾ ਕਿ ਕਿਸੇ ਦਾ ਮਕਾਨ ਬਣਾ ਕੇ ਦਿੱਤਾ ਹੋਵੇ। ਜੇ ਕਿਸੇ ਨੇ ਬਣਾਇਆ ਤੇ ਆਪਣੀ ਮਿਹਨਤ ਨਾਲ ਬਣਾਇਆ। ਸੋ ਦੂਸਰੇ ਪਾਸੇ ਦੋ ਸਾਲ ਦਾ ਰਾਜ ਭਗਵੰਤ ਮਾਨ ਦਾ, ਪਿਛਲੀ ਵਾਰੀ ਪੰਜ ਸਾਲ ਦਾ ਰਾਜ ਕੈਪਟਨ ਅਮਰਿੰਦਰ ਸਿੰਘ ਨੇ ਇਹ ਕਹਿ ਕੇ ਪੰਜਾਬ ਦੇ ਸਰਕਾਰ ਬਣਾਈ ਸੀ ਕਿ ਮੈਂ ਗਰੀਬਾਂ ਦੇ ਮਕਾਨ, ਗਰੀਬਾਂ ਦੀ ਛੱਤ ਪੱਕੀ ਕਰਾਂਗਾ, ਗਰੀਬਾਂ ਨੂੰ ਪੱਚੀ ਸੌ ਰੁਪਏ ਦੇ ਕਰੀਬ ਜਾਂ ਬੁਢਾਪਾ ਪੈਨਸ਼ਨ ਦੇਵਾਂਗਾ, ਗਰੀਬਾਂ ਦੇ ਸਾਰੇ ਕਰਜ਼ੇ ਮਾਫ ਹੋਣਗੇ, ਕਿਸਾਨਾਂ ਦੇ ਕਰਜ਼ੇ ਮਾਫ ਹੋਣਗੇ, ਸ਼ਹਿਰੀਆਂ ਦੇ ਕਰਜ਼ੇ ਮਾਫ ਹੋਣਗੇ, ਮਿਊਨਿਸਪਲ ਕਾਰਪੋਰੇਸ਼ਨ ਦਾ ਜੋ ਕਰਜ਼ਾ ਚੜ੍ਹਿਆ ਉਹ ਮਾਫ ਹੋਊਗਾ। ਤੇ ਕੀਤਾ ਉਹਨੇ ਪਿਓ ਦੇ ਪੁੱਤ ਨੇ ਕੁਛ ਨਹੀਂ। ਦੋ ਸਾਲ ਦੀ ਸਰਕਾਰ ਅੱਗੇ ਆਈ, ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ, ਉਹਨਾਂ ਨੇ ਸਭ ਤੋਂ ਵੱਡਾ ਝੂਠ ਮਾਰਿਆ।
ਸਭ ਤੋਂ ਵੱਡਾ ਝੂਠ ਇਹ ਸੀ ਕਿ ਉਹਨਾਂ ਨੇ ਇਹ ਗੱਲ ਕਹੀ ਵੀ ਫ੍ਰੀ ਬਿਜਲੀ, ਜਿਹੜੀ ਮੈਂ ਸਮਝਦਾ ਕਿ ਕੁਝ ਲੋਕਾਂ ਨੂੰ ਫ੍ਰੀ ਆਉਂਦੀ ਹੋਊਗੀ, ਬਾਕੀ ਜਿੰਨੀ ਇੰਡਸਟਰੀ ਆ, ਜਿੰਨੇ ਦੁਕਾਨਦਾਰ ਨੇ ਜਾਂ ਦੂਸਰੇ ਨੇ, ਉਹ ਸਾਰਿਆਂ ਦੇ ਮੀਟਰ ਚੱਲਦੇ ਨੇ, ਸਾਰਿਆਂ ਨੂੰ ਬਿੱਲ। ਸੋ ਇਸ ਕਰਕੇ ਆਮ ਆਦਮੀ ਪਾਰਟੀ ਨੇ ਕੋਈ ਪ੍ਰੋਜੈਕਟ ਨਹੀਂ ਆਉਂਦਾ। ਪੰਜਾਬ ਦੇ ਵਿੱਚ ਹਰ ਘਰ ਦੇ ਵਿੱਚ ਨਸ਼ਾ ਵਿਕ ਰਿਹਾ, ਹਰ ਗਲੀ ਦੇ ਵਿੱਚ ਨਸ਼ਾ ਵਿਕਦਾ, ਕੋਈ ਸੁਣਵਾਈ ਨਹੀਂ। ਵੱਖ-ਵੱਖ ਇਲਾਕਿਆਂ ਦੇ ਠੇਕੇ ਖੋਲ੍ਹ ਦਿੱਤੇ, ਕੋਈ ਸੁਣਵਾਈ ਨਹੀਂ। ਜੇ ਕੋਈ ਧਰਨਾ ਮੁਜ਼ਾਹਰਾ ਕਰਕੇ ਆਪਣਾ ਰੋਸ ਪ੍ਰਗਟ ਕਰਦਾ, ਉਹਦੇ ਉੱਤੇ ਪਰਚਾ ਦੇ ਦਿੱਤਾ ਜਾਂਦਾ। ਇਸ ਕਰਕੇ ਮੈਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਸਾਡੇ ਸਮਾਜ ਵਾਸਤੇ, ਗਰੀਬਾਂ ਵਾਸਤੇ, ਐਸੀ ਭਾਈਚਾਰੇ ਵਾਸਤੇ ਜਿਹੜੀਆਂ ਸਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲ ਦੇ ਆਧਾਰ ਤੇ ਸਕੀਮਾਂ ਦੱਸੀਆਂ ਦਿੱਤੀਆਂ, ਉਹਨਾਂ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ
ਅੱਗੇ ਹੁਣ ਅ, ਲੋਕ ਸਭਾ ਦੀ ਜਿਹੜੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਤੁਹਾਡਾ ਕਿੱਦਾਂ ਦਾ ਸਹਿਯੋਗ ਜਿਹੜਾ ਅ,
ਮੈਂ ਸਾਡਾ ਸਹਿਯੋਗ ਐਸੀ ਭਾਈਚਾਰਾ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਤੇ ਸਮੁੱਚੇ ਪੰਜਾਬ ਦੇ ਵਿੱਚ ਚਟਾਨ ਵਾਂਗ ਖੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਕਿਉਂਕਿ ਸਾਰਿਆਂ ਨੂੰ ਦੇਖ ਲਿਆ, ਕਿਸੇ ਵੀ ਸਰਕਾਰ ਨੇ ਸਾਡੇ ਪੱਲੇ ਕੁਝ ਪਾਇਆ ਨਹੀਂ। ਜੇ ਪਾਇਆ ਤੇ ਸ਼੍ਰੋਮਣੀ ਅਕਾਲੀ ਦਲ ਨੇ ਪਾਇਆ, ਚਾਹੇ ਉਹ ਸਾਈਕਲਾਂ ਦੀ ਸਕੀਮ ਸੀ, ਚਾਹੇ ਉਹ ਸ਼ਗਨ ਸਕੀਮ ਸੀ, ਚਾਹੇ ਉਹ ਬੁਢਾਪਾ ਪੈਨਸ਼ਨ ਸੀ, ਚਾਹੇ ਨੀਲੇ ਕਾਰਡ ਸੀ, ਚਾਹੇ ਉਹ ਘਰ ਘਰ ਜਿਹੜੇ ਦਵਾਈ ਲੈ ਕੇ ਐਂਬੂਲੈਂਸ ਦਿੱਤੀ ਪੰਜਾਬ ਦੇ ਵਿੱਚ, ਜਿੱਥੇ ਵੀ ਕੋਈ ਪ੍ਰੋਬਲਮ ਆਉਂਦੀ ਸੀ ਉਹ ਗੱਡੀ ਲੈ ਕੇ ਉਹਨੂੰ ਜਾ ਕੇ ਲੈ ਆਉਂਦੀ ਸੀ। ਇਸ ਕਰਕੇ ਬਹੁਤ ਵੱਡੀਆਂ ਸਹੂਲਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਦੇ ਵਿੱਚ ਸਾਨੂੰ ਮਿਲੀਆਂ। ਸਭ ਤੋਂ ਵੱਡੀ ਇਹ ਚੀਜ਼ ਇਹ ਮਿਲੀ ਕਿ ਪੰਜਾਬ ਦੇ ਵਿੱਚ ਜਿਹੜਾ ਐਸਸੀ ਭਾਈਚਾਰਾ ਜਾਂ ਜਿਹੜਾ ਪ੍ਰਵਾਸੀ ਆ ਜਾਂ ਬੀਸੀ ਭਾਈਚਾਰਾ, ਉਹ ਬੜੇ ਸ਼ਾਨ ਨਾਲ, ਬੜੇ ਵਧੀਆ ਢੰਗ ਦੇ ਨਾਲ ਆਪਣਾ ਜਿਹੜਾ ਟਾਈਮ ਆ ਬਸਰ ਕਰ ਰਿਹਾ। ਧੌਣ ਉੱਚੀ ਕਰਕੇ ਜਿੱਦਾਂ ਕੋਈ ਇਹੋ ਜਿਹੀ ਪੰਜਾਬ ਦੇ ਵਿੱਚ ਕੋਈ ਜਾਤ ਪਾਤ, ਕੋਈ ਕਿਸੇ ਨੂੰ ਮਾੜਾ ਕਹਿਣਾ, ਕੋਈ ਸ਼ਬਦ ਨਹੀਂ ਚੱਲਿਆ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪੰਥਕ ਸਰਕਾਰ ਸੀ, ਉਹਨੇ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਰਹਿਤ ਕੀਤੀ।
ਮੈਂ ਡਾਕਟਰ ਹਰਿੰਦਰ ਸਿੰਘ ਵਿਰਕ, ਚੇਅਰਮੈਨ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟਾ ਭਲਾਈ ਟਰਸਟ, ਤੇ ਅੱਜ ਮੇਰੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸਾਡੇ ਟਰਸਟ ਦੇ ਪ੍ਰਧਾਨ ਸਰਦਾਰ ਚਰਨਜੀਤ ਸਿੰਘ ਸੋਢੀ ਤੇ ਵਾਈਸ ਪ੍ਰਧਾਨ ਵਾਈਸ ਚੇਅਰਮੈਨ ਸਰਦਾਰ ਰਵੇਲ ਸਿੰਘ ਸੋਨੀ। ਅੱਜ ਜਥੇਦਾਰ ਕੁਲਦੀਪ ਸਿੰਘ ਖਾਲਸਾ ਜੀ ਵੱਲੋਂ ਐਸਸੀ ਤੇ ਬੀਸੀ ਦੀ ਜਿਹੜੀ ਮੀਟਿੰਗ ਰੱਖੀ ਗਈ ਆ, ਬਹੁਤ ਭਰਵੀਂ ਮੀਟਿੰਗ ਹੋਈ ਹੈ ਔਰ ਸਾਰੇ ਹੀ ਸੂਝਵਾਨ ਆਗੂ ਸਾਹਿਬਾਨ ਪਹੁੰਚੇ ਨੇ ਔਰ ਜਿਸ ਵਿੱਚ ਇੱਕੋ ਹੀ ਇੱਕ ਅਹਿਮ ਫੈਸਲਾ ਲਿਆ ਗਿਆ ਕਿ ਐਸਸੀ ਵਿੰਗ ਹੋਵੇ ਚਾਹੇ ਕੋਈ ਬੀਸੀ ਵਿੰਗ ਹੋਵੇ, ਉਹਨਾਂ ਦੇ ਜਿਹੜਾ ਨੌਜਵਾਨ ਵਰਗ ਆ ਹੁਣ ਜਾਣ ਚੁੱਕਿਆ ਕਿ ਉਹਨਾਂ ਨੂੰ ਕਿਹੜੀ ਸਰਕਾਰ ਜਿਹੜੀ ਆ ਅੱਗੇ ਲਿਜਾ ਸਕਦੀ ਆ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਤੁਸੀਂ ਦੇਖਿਆ ਹੋਣਾ ਕਿਸੇ ਨੇ ਕੁਛ ਨਹੀਂ, ਨੌਜਵਾਨ ਵਰਗ ਨੂੰ ਕੁਛ ਨੇ ਕੁਛ ਨਹੀਂ ਦਿੱਤਾ ਔਰ ਆਮ ਆਦਮੀ ਪਾਰਟੀ ਦੇ ਬਦਲਾਅ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਇਆ ਔਰ ਹਰ ਇੱਕ ਬੰਦਾ ਇਸ ਸਰਕਾਰ ਤੋਂ ਤੌਬਾ ਕਰ ਚੁੱਕਿਆ। ਤੇ ਹੁਣ ਜਿਹੜਾ ਐਸਸੀ ਭਾਈਚਾਰਾ ਵਾ ਉਹ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜਿਹੜੀ ਸਰਕਾਰ ਆਵੇ ਤੇ ਉਹਦੇ ਜਿਹੜੇ ਕੈਂਡੀਡੇਟ ਨੇ ਸਾਡੇ ਮਾਨਯੋਗ ਰਣਜੀਤ ਸਿੰਘ ਜੀ ਢਿੱਲੋਂ, ਉਹਨਾਂ ਨੂੰ ਬਹੁਮਤ ਨਾਲ ਜਿਤਾ ਕੇ ਉਹਨਾਂ ਨੂੰ ਮਤਲਬ ਕਿ ਸਰਕਾਰ ਦੇ ਵਿੱਚ ਨੁਮਾਇੰਦਗੀ ਦਵਾਈ ਜਾਵੇ ਤੇ ਜਿਹੜੀ ਆ ਸਮਾਜ।